ਆਹ ਵੀਡੀਓ ਹੈਗੀ ਆ ਜੀ ਪੀਰ ਨਿਗਾਹੇ ਵਾਲੇ ਦੀ। ਜਾਣੀ ਕਿ ਪੀਰ ਜਿਹੜੇ ਆ, ਪੀਰ ਹੋਏ ਆ ਮੁਸਲਮਾਨਾਂ ਦੇ ਵਿੱਚੋਂ, ਨਾ ਤੇ ਪੀਰ ਹਿੰਦੂਆਂ ਦੇ ਵਿੱਚੋਂ ਹੋਏ ਆ ਤੇ ਨਾ ਸਿੱਖਾਂ ਦੇ ਵਿੱਚੋਂ ਹੋਏ ਆ। ਤੇ ਕੌਣ ਆ ਇਹ ਲੋਕ ਜਿਹੜੇ ਫਿਰ ਲਾਈਨਾਂ ਬਣਾ ਕੇ ਖੜੇ ਆ ਵੀ ਇੱਥੇ ਜਿਹੜੇ ਮੱਥਾ ਟੇਕਣ ਨੂੰ, ਸਜਦਾ ਕਰਨ ਨੂੰ? ਕਿਉਂਕਿ ਮੁਸਲਮਾਨ ਜਿਹੜਾ ਵਾ ਉਹ ਤੇ ਕਿਸੇ ਕਬਰ ਨੂੰ ਸਜਦਾ ਕਰਦਾ ਨਹੀਂ ਤੇ ਨਾ ਕਿਸੇ ਮੂਰਤੀ ਅੱਗੇ ਝੁਕਦਾ ਵਾ, ਉਹ ਸਿਰਫ ਤੇ ਸਿਰਫ ਮੰਨਦਾ ਕੁਰਾਨ ਪਾਕ। ਤੇ ਈਸਾਈ ਜਿਹੜੇ ਆ, ਈਸਾਈ ਵੀ ਇਹਨਾਂ ਚੀਜ਼ਾਂ ਦੇ ਵਿੱਚੋਂ ਹੁਣ ਨਿਕਲ ਚੁੱਕੇ ਆ ਵੀ ਮੂਰਤੀਆਂ ਨੂੰ ਮੱਥਾ ਟੇਕਣਾ ਤੇ ਕਬਰਾਂ ਅੱਗੇ ਝੁਕਣਾ, ਉਹ ਵੀ ਜਾਣੀ ਕਿ ਬਾਈਬਲ ਨੂੰ ਮੰਨਦੇ ਆ। ਤੇ ਇਹ ਲੋਕ ਕੌਣ ਆ? ਇਹ ਲੋਕ ਹੈਗੇ ਆ ਸਿੱਖ ਤੇ ਹਿੰਦੂ। ਆ ਦੇਖੋ, ਜਗ੍ਹਾ ਤੇ ਵੀ ਖੜੇ ਕੀਤੇ ਪਏ ਆ, ਇੱਕ ਟੋਪੀ ਪਾ ਕੇ ਖੜਾ ਕੀਤਾ ਹੋਇਆ ਤੇ ਇੱਕ ਦਾੜਾ ਰੱਖਿਆ ਹੋਇਆ ਸਰਦਾਰ ਖੜਾ ਵਾ। ਇਹ ਸਿੱਖ ਤੇ ਹਿੰਦੂ ਆ। ਇਹ ਉਹ ਸਿੱਖ ਤੇ ਹਿੰਦੂ ਆ ਵੀ ਜਿਨ੍ਹਾਂ ਨੂੰ ਸ਼ਹਿਰਾਂ ਦੇ ਤੇ ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਤੇ ਮੰਦਰਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ, ਘਿਰਣਾ ਕੀਤੀਆਂ ਜਾਂਦੀਆਂ, ਵਿਤਕਰਾ ਕੀਤਾ ਜਾਂਦਾ ਵੀ ਜਾਤ ਪਾਤ ਦਾ। ਇਹ ਵਿਚਾਰੇ ਇਹ ਫੇਰ ਇਹਨਾਂ ਦਰਗਾਹਾਂ ਤੇ ਵੱਡੀਆਂ ਤੇ ਜਾਂਦੇ ਆ। ਤੇ ਵੱਡੀਆਂ ਦਰਗਾਹਾਂ ਤੇ ਕੌਣ ਭੇਜਦਾ ਇਹਨਾਂ ਨੂੰ? ਜਿਹੜੇ ਸ਼ੈੱਡ ਦੇ ਵਿੱਚ ਛੋਟੇ ਛੋਟੇ ਬਾਬੇ ਬਣ ਕੇ ਬੈਠੇ ਆ, ਵੀ ਜਿਹੜੇ ਆਪਣੇ ਆਪ ਨੂੰ ਪੀਰ ਫਕੀਰ ਸਮਝਦੇ ਆ, ਉਹ ਇਹਨਾਂ ਜਗ੍ਹਾ ਤੇ ਭੇਜਦੇ ਆ। ਤੇ ਇੱਥੇ ਕਬਜ਼ਾ ਕਿਹਦਾ? ਇੱਥੇ ਕਬਜ਼ਾ ਹੈਗਾ ਸਾਰਾ ਬ੍ਰਾਹਮਣ ਦਾ, ਕਿਉਂਕਿ ਇਹ ਤਿੰਨ ਹੈਗੇ ਆ ਜਿਹੜੀਆਂ ਦਰਗਾਹਾਂ ਵਾ ਇਹੋ ਆ ਮੁਸਲਮਾਨੀ ਪੀਰਾਂ ਦੀਆਂ, ਇਹਨਾਂ ਤੇ ਤੇ ਗੁਰਦੁਆਰਿਆਂ ਤੇ ਸਿੱਖਾਂ ਤੇ, ਇਹ ਤੇ ਕਬਜ਼ਾ ਇਹ ਸਾਰਾ ਬ੍ਰਾਹਮਣ ਦਾ। ਇਹ ਬ੍ਰਾਹਮਣ ਨੇ ਸਾਰੀਆਂ ਕਹਾਣੀਆਂ ਸਾਨੂੰ ਘੜ ਘੜ ਕੇ ਦਿੱਤੀਆਂ ਗਈਆਂ ਵਾ। ਹੁਣ ਮੁਸਲਮਾਨਾਂ ਦਾ ਤੂੰ ਦੇਖ ਲੈ ਕਿੱਦਾਂ ਇਹੋ ਨਫ਼ਰਤ ਕਰਦੇ ਆ ਇਹ ਬ੍ਰਾਹਮਣ ਜਿਹੜੇ ਆ ਵੀ ਹਿੰਦੂ ਆ, ਮੁਸਲਮਾਨਾਂ ਤੋਂ ਕਿੰਨੀ ਨਫ਼ਰਤ ਕਰਦੇ ਆ ਵੀ ਕਹਿੰਦੇ ਵੀ ਸਾਡਾ ਮੁਲਕ ਹੀ ਛੱਡ ਕੇ ਚੱਲ ਜਾਓ। ਲੇਕਿਨ ਇਹੋ ਮੁਸਲਮਾਨੀ ਪੀਰਾਂ ਦਾ ਉੱਥੇ ਫਾਇਦਾ ਲੈਣ ਡਏ ਆ, ਮੁਸਲਮਾਨੀ ਪੀਰਾਂ ਦਾ ਫਾਇਦਾ ਲੈਣ ਡਏ ਆ। ਤਾਂ ਮੂਰਖ ਕਿਹਨਾਂ ਨੂੰ ਬਣਾਉਣ ਡਏ ਆ? ਵੀ ਜਿਨ੍ਹਾਂ ਨੂੰ ਇਹ ਸਨਾਤਨੀਏ ਕਹਿੰਦੇ ਆ, ਵੀ ਆਪਣੇ ਲੋਕਾਂ ਨੂੰ ਹੀ ਇਹ ਮੂਰਖ ਬਣਾਈ ਜਾਂਦੇ ਆ, ਵੀ ਜਿਨ੍ਹਾਂ ਨੂੰ ਇਹ ਸ਼ੂਦਰ ਕਹਿੰਦੇ ਆ। ਲੇਕਿਨ ਅਸੀਂ ਇਹਨਾਂ ਲ- ਗੱਲਾਂ ਨੂੰ ਕਿਉਂ ਨਹੀਂ ਸਮਝਦੇ?
ਕਿਉਂਕਿ ਹੁਣ ਜੇ ਹਿਸਾਬ ਲਾ ਲਈਏ ਵੀ ਆਪਾਂ ਮੰਨਦੇ ਆ ਵੀ ਜੇ ਗੁਰੂ ਗ੍ਰੰਥ ਸਾਹਿਬ ਜੀ ਵੀ ਆ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਤਾਂ ਅਸੀਂ ਪੂਜਦੇ ਹੀ ਆ ਨਾ, ਸਿਰਫ ਮੱਥਾ ਹੀ ਟੇਕਦੇ ਆ ਨਾ, ਅਸੀਂ ਗੱਲ ਗੌਰ ਤੇ ਨਹੀਂ ਨਾ ਕਰਦੇ। ਉੱਧਰਲੀ ਸਾਈਡ ਤੇ ਮਾੜਾ ਮੋਟਾ ਉਹ ਲੋਕ ਕੱਢ ਦਿੱਤੇ ਆ ਵੀ ਠੀਕ ਆ, ਲੋਕ ਮੁਸਲਮਾਨ ਨਾ ਬਣਨ, ਤੇ ਉਹਨਾਂ ਨੇ ਕੁਰਾਨ ਪਾਕ ਰੱਖਿਆ ਸੀ, ਉਹਨਾਂ ਦੀ ਬਾਈਬਲ ਸੀਗੀ, ਤੇ ਇਹਨਾਂ ਨੇ ਕੀ ਕੀਤਾ, ਗੁਰੂ ਗ੍ਰੰਥ ਸਾਹਿਬ ਰੱਖ ਦਿੱਤਾ ਵੀ ਤੁਸੀਂ ਇੱਥੇ ਮੱਥੇ ਟੇਕੀ ਜਾਓ। ਲੇਕਿਨ ਯਾਰ ਮੰਨ ਕੇ ਨਹੀਂ ਬਹਿਣਾ ਵੀ ਆਹ ਰੱਬ ਵਾ, ਰੱਬ ਨੂੰ ਲੱਭਣਾ ਪੈਣਾ। ਵੀ ਇਹ ਲੋਕ ਸਾਨੂੰ ਮਨਾ ਦਿੰਦੇ ਆ ਵੀ ਆਹ ਤੁਹਾਡਾ ਰੱਬ ਆ, ਤਾਂ ਅਸੀਂ ਉੱਥੇ ਉਸੇ ਲੜ ਲੱਗੇ ਰਹਿੰਦੇ ਆ ਰਾ ਵੀ ਬਸ ਇਹੋ ਹੀ ਆ। ਆ ਵੀਡੀਓ ਇੱਕ ਹੋਰ ਦੇਖਿਓ ਵਿੱਚ ਤੇ ਫੇਰ ਕਰਦੇ ਆ ਗੱਲ।
ਖਬਰੀ ਖੁਸ਼ਖਬਰੀ ਖੁਸ਼ਖਬਰੀ, ਬੜੀ ਵੱਡੀ ਵੀਡੀਓ, ਲੈਂਥ 'ਚ ਵੀ ਵੱਡੀ ਏ ਤੇ ਵੈਸੇ ਵੀ ਵੱਡੀ ਏ। ਪੀਰ ਪਾਤਸ਼ਾਹ ਨੂੰ ਮੰਨਣ ਵਾਲੇ, ਲੱਖ ਦਾਤਾ ਸਰਕਾਰ ਨੂੰ ਮੰਨਣ ਵਾਲੇ ਮੀਆਂ, ਲਓ ਜੀ ਪਹਿਲਾਂ ਤਾਂ ਕਰਿਓ ਦਰਸ਼ਨ ਯਾਰ, ਰੂਹ ਕਰ ਲਓ ਰਾਜੀ। ਇਹ ਦਰਸ਼ਨ ਅਦਾਰੇ ਨੇ ਮੀਆਂ ਗੌਸ ਪਾਕ ਸਰਕਾਰ ਗਿਆਰ੍ਹਵੀਂ ਵਾਲੇ ਪੀਰ ਸਰਕਾਰ ਦੇ ਸ਼ਾਹੀ ਰੋਜੇ ਤੋਂ, ਪੀਰ ਨਿਗਾਹਾ ਦਰਬਾਰ ਊਨਾ ਹਿਮਾਚਲ ਤੋਂ, ਨਵੇਂ ਦਰਬਾਰ ਤੋਂ, ਨਵੇਂ ਦਰਬਾਰ ਤੋਂ ਦਰਸ਼ਨ ਨੇ ਸੰਗਤ ਜੀ। ਵੀਡੀਓ ਵੱਧ ਤੋਂ ਵੱਧ ਵੱਧ ਤੋਂ ਵੱਧ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਖੁਸ਼ਖਬਰੀ ਬੜੀ ਵੱਡੀ ਆ ਰਹੀ ਹੈ। ਪੀਰ ਪਾਤਸ਼ਾਹ ਨੂੰ ਚਾਹਣ ਵਾਲਿਆਂ ਲਈ, ਮੰਨਣ ਵਾਲਿਆਂ ਲਈ, ਪੀਰ ਪਾਤਸ਼ਾਹ ਨੂੰ ਪਿਆਰ ਕਰਨ ਵਾਲਿਆਂ ਲਈ ਬੜੀ ਵੱਡੀ ਵੀਡੀਓ ਹੈ। ਇਸ ਤੋਂ ਬਾਅਦ ਆਪਾਂ ਦੱਸਦੇ ਆਂ ਵੀ ਕਿਉਂ ਵੱਡੀ ਏ। ਪਹਿਲਾ ਦਰਸ਼ਨ ਕਰਿਓ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਸ਼ਾਹੀ ਰੋਜੇ ਤੋਂ, ਪੀਰ ਨਿਗਾਹਾ ਦਰਬਾਰ ਊਨਾ ਹਿਮਾਚਲ ਤੋਂ, ਪੀਰ ਨਿਗਾਹਾ ਦਰਬਾਰ ਊਨਾ ਹਿਮਾਚਲ ਤੋਂ ਕਰਿਓ ਦਰਸ਼ਨ। ਥੋੜਾ ਥੋੜਾ ਕੈਮਰਾ ਸਟਿਲ ਜ਼ੂਮ ਕਰਕੇ ਨਾ, ਥੋੜਾ ਥੋੜਾ ਸਟਿਲ ਤੇ ਸੰਗਤ ਬਖਸ਼ਣ ਆ ਰਹੇ, ਮੈਨੂੰ ਪਤਾ ਸੰਗਤ ਬਖਸ਼ਣ ਆ ਰਹੇ। ਇਸ ਤੋਂ ਬਾਅਦ ਖਵਾਜਾ ਸਰਕਾਰ ਦਾ ਰੋਜਾ, ਇਹ ਖਵਾਜਾ ਸਰਕਾਰ ਦਾ ਰੋਜਾ ਹੈ। ਦੱਸਦੇ ਆ ਪੂਰਾ ਪੀਰ ਨਿਗਾਹਾ ਦਰਬਾਰ ਜ਼ੂਮ ਚ ਫਿਰ ਲਿਆ ਨਾ, ਫਿਰ ਥੋੜਾ ਜਿਹਾ ਵੀ ਕੈਮਰਾ ਹਿੱਲੇ ਤਾਂ ਥੋੜਾ ਜਿਹਾ ਜ਼ਿਆਦਾ ਹੀ ਕਰਦਾ ਹੈ ਤੇ ਸੰਗਤ ਬਖਸ਼ਣ ਆ ਰਹੇ। ਵੱਡੀ ਵੀਡੀਓ ਹੈ, ਵੱਡੀ ਗੱਲਬਾਤ ਹੈ, ਵੱਡੀ ਵੀਡੀਓ ਦੇ ਵਿੱਚ ਵੱਡੀ ਗੱਲਬਾਤ ਹੈ।
ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਬਾਰ-ਬਾਰ ਇੱਕੋ ਬੇਨਤੀ ਕਰਦੇ ਹਾਂ ਵੀ ਵੀਡੀਓ ਸ਼ੇਅਰ ਕਰ ਦਿਓ। ਹੋਰ ਕਿਸੇ ਗੱਲ ਦੀ ਕੋਈ ਤਮਾ ਨਹੀਂ ਹੈ। ਪੀਰ ਪਾਤਸ਼ਾਹ ਦਿੱਤਾ ਸਭ ਕੁਛ ਹੈ, ਮਾਲਕ ਸਭ ਨੂੰ ਬਹੁਤਾ ਬਹੁਤਾ ਦੇਵੇ। ਇਹ ਗੁੰਮਤ ਹੈ ਮੀਆਂ ਗੌਸ ਪਾਕ ਸਰਕਾਰ ਗਿਆਰਵੀਂ ਵਾਲੇ ਪੀਰ ਸਰਕਾਰ ਦਾ, ਔਰ ਚੌਥੀ ਮੰਜ਼ਲ 'ਚ। ਤੁਸੀਂ ਮੌਸਮ ਵੇਖੋ, ਵੈਦਰ ਕਿਆ ਵੈਦਰ ਹੈ। ਫਿਰ ਦੁਬਾਰਾ ਦਰਸ਼ਨ ਕਰੋ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਸ਼ਾਹੀ ਰੋਜੇ ਤੋਂ, ਪੀਰ ਨਿਗਾਹਾ ਦਰਬਾਰ ਤੋਂ। ਇਹ ਉੱਚਾ ਕਿੰਨਾ, ਨਿਗਾਹ ਮਾਰੋ, ਇਹ ਜ਼ੂਮ ਕਰਕੇ ਗੱਡੀ ਲਈ, ਬਹੁਤ ਉੱਚਾ ਰੋਜ਼ਾ ਬਣ ਰਿਹਾ ਹੈ। ਚਾਰ ਮੰਜ਼ਿਲਾਂ ਹੈ, ਚਾਰੇ ਸਰਾਵਾਂ ਹੈ। ਆਪਾਂ ਗੱਲ ਕਰ ਰਹੇ ਸੀ ਵੀ ਖੁਸ਼ਖਬਰੀ, ਖੁਸ਼ਖਬਰੀ ਸੁਣਾ ਭਗਤਾ ਖੁਸ਼ਖਬਰੀ, ਸੁਣੋ ਖੁਸ਼ਖਬਰੀ। ਇਹ ਪੀਰ ਪਾਤਸ਼ਾਹ ਦਾ ਰੋਜ਼ਾ, ਇਹ ਮੀਆਂ ਗੌਸ ਪਾਕ ਸਰਕਾਰ ਜਾਣੀ ਕਿ ਗਿਆਰਵੀਂ ਵਾਲੇ ਪੀਰ ਸਰਕਾਰ ਦਾ ਰੋਜ਼ਾ ਬਣ ਕੇ ਬਿਲਕੁਲ ਲਗਭਗ ਤਿਆਰ ਹੈ। ਅੰਦਰ ਵੀ ਲੈ ਕੇ ਚੱਲਾਂਗੇ ਦੁਬਾਰਾ, ਦੁਬਾਰਾ ਦਰਸ਼ਨ ਕਰਾਉਣੇ ਆ ਸੰਗਤ ਨੂੰ ਤੇ ਵਿਖਾਉਣੇ ਆ। ਫਰਸ਼ ਲੱਗ ਗਿਆ, ਆਹ ਜਗ੍ਹਾ ਰਹਿ ਗਈ ਹੈ। ਇਹ ਸਜਦਾ ਸਲਾਮ ਕਰਦੇ ਹੋਏ ਡੇਰੇ ਦੇ ਸੇਵਾਦਾਰ ਪ੍ਰਬੰਧਕ ਜਿਹੜੇ ਨੇ ਇੱਥੋਂ ਦੇ, ਜੋ ਪ੍ਰਬੰਧ ਦੇਖਦੇ ਨੇ, ਮਹਿੰਦਰ ਜੀ, ਪਲਟਾ ਸ਼ਾਹ ਜੀ ਲੁਧਿਆਣੇ ਵਾਲੇ, ਬਾਬਾ ਜੀ ਦਰਬਾਰ ਤੇ ਸਜਦਾ ਸਲਾਮ ਕਰਦੇ ਹੋਏ। ਮਤਲਬ ਅੰਦਰ ਆਉਣ ਨੂੰ ਖੋਲ ਦਿੱਤਾ ਗਿਆ ਹੈ ਲਗਭਗ ਲਗਭਗ, ਮਤਲਬ ਕਦੀ ਕਦੀ ਸੰਗਤ ਆ ਸਕਦੀ ਹੈ। ਤੇ ਵੱਡੀ ਗੱਲ ਆਪਾਂ ਜਿਹੜੀ ਖੁਸ਼ਖਬਰੀ ਦੇਣ ਜਾ ਰਹੇ ਹਾਂ, ਦੁਆ ਸਲਾਮ ਪੇਸ਼ ਕਰ ਰਹੇ ਨੇ ਸੇਵਾਦਾਰ ਪੀਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕਿ ਅਗਲੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸੰਗਤਾਂ ਦੇ ਲਈ ਦਰਬਾਰ ਖੋਲਤਾ ਜਾਏਗਾ। ਲੋ, ਜਿਨ੍ਹਾਂ ਜਿਨ੍ਹਾਂ ਨੂੰ ਹੋ ਗਈ ਖੁਸ਼ੀ ਇਸ ਗੱਲ ਦੀ, ਉਹਨਾਂ ਨੂੰ ਬੇਨਤੀ ਵੀ ਵੀਡੀਓ ਵੱਧ ਤੋਂ ਵੱਧ ਫੇਸਬੁੱਕ ਗਰੁੱਪਾਂ 'ਚ, WhatsApp ਗਰੁੱਪਾਂ 'ਚ ਸ਼ੇਅਰ ਕਰਿਓ। ਇੱਕ ਆ ਨਿਗਾਹ ਮਾਰਿਓ, ਸਾਰਾ ਬਦਲਤਾ ਦਰਬਾਰ, ਦਰਗਾਹ ਵਾਲੀ ਜਗ੍ਹਾ ਹੋਈ ਏ। ਆਹ ਤਾਂ ਉਹ ਕਵਰ ਕੀਤੀ, ਆਹ ਟੈਲਾਂ ਵਾਲੇ ਨਿਗਾਹ ਮਾਰਿਓ ਵੀ ਆਹ ਨੀਲੀਆਂ ਤੇ ਚਿੱਟੀਆਂ ਟੈਲਾਂ ਉਹੀ ਨੇ ਨਾ। ਆਪਾਂ ਗੱਲ ਕਰ ਰਹੇ ਸੀ ਪੱਥਰ ਦੀ, ਪੱਥਰ ਲੱਗ ਗਿਆ ਥੱਲੇ, ਅੰਦਰ ਰਹਿ ਗਿਆ ਦਰਬਾਰ ਤੇ, ਗ੍ਰੇਨਾਈਟ ਪੱਥਰ ਇੱਥੇ ਵੀ ਲੱਗ ਜਾਏਗਾ। ਤੇ ਇੱਕ ਬੇਨਤੀ ਹੈ ਸੇਵਾਦਾਰਾਂ ਨੂੰ, ਜਿਹੜੇ ਜਿਹੜੇ ਆਪਣਾ ਦਸਵੰਧ ਦੇਣਾ ਚਾਹੁੰਦੇ ਨੇ, ਸਾਰਿਆਂ ਨੂੰ ਬੇਨਤੀ ਕਰਾਂਗਾ ਤਿਲ ਫੁੱਲ ਜ਼ਰੂਰ ਪਾਇਓ। ਪੀਰ ਪਾਤਸ਼ਾਹ ਦਾ ਰੋਜ਼ਾ ਜਿਹੜਾ ਨਵਾਂ ਬਣ ਰਿਹਾ ਨਾ, ਪ੍ਰਬੰਧਕ ਕਮੇਟੀ ਨਾਲ ਤਾਲਮੇਲ ਕਰਕੇ ਨਾ ਤਿਲ ਫੁੱਲ ਜ਼ਰੂਰ ਵੀ ਤੁਹਾਡੀ ਸ਼ਰਧਾ ਹੈ ਜ਼ਰੂਰ ਭੇਜਿਓ। ਗੌ ਬਾਹਰ ਵਾਲੇ ਸੱਜਣਾਂ ਨੂੰ ਵੀ ਬੇਨਤੀ ਏ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸੱਜਣਾਂ ਨੂੰ ਕਿ ਕਮੇਟੀ ਨਾਲ, ਪ੍ਰਬੰਧਕ ਕਮੇਟੀ ਨਾਲ ਤਾਲਮੇਲ ਕਰਕੇ ਜਿੰਨੇ ਜੋਗਰੇ ਵੀ ਹੋ, ਜਿੰਨੇ ਜੋਗਰੇ ਵੀ ਹੋ, ਪੀਰ ਪਾਤਸ਼ਾਹ ਦੇ ਰੋਜ਼ੇ ਤੇ ਤਿਲ ਫੁੱਲ ਜ਼ਰੂਰ ਭੇਜੇ। ਤੇ ਦੂਸਰੀ ਬੇਨਤੀ, ਵੀਡੀਓ ਸ਼ੇਅਰ ਕਰਨ ਵਾਲਾ ਬਾਰ-ਬਾਰ ਬੇਨਤੀ ਕਰ ਰਿਹਾ, ਅਲਖ ਲਾ ਦਿਓ ਅਲਖ, ਖੁਸ਼ਖਬਰੀ ਹਰੇਕ ਘਰ ਤੱਕ ਪਹੁੰਚਾ ਦਿਓ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।
ਆਹ ਦੇਖੋ ਹੁਣ ਇੱਕ ਨਵਾਂ ਦਰਬਾਰ ਬਣਾਇਆ ਇਹਨਾਂ ਨੇ ਪੀਰ ਨਿਗਾਹੇ, ਊਨੇ ਊਨੇ ਜਿਹੜਾ ਪੀਰ ਨਿਗਾਹਾ।
ਵੀ ਉੱਥੇ ਇੱਕ ਨਵਾਂ ਦਰਬਾਰ ਬਣਾਇਆ ਵਾ, ਵੀ ਇਹ ਸਾਰੇ ਅੱਖੀਂ ਦੇਖਣ ਡਏ ਆ ਵੀ ਲੋਕੀ ਇਸ ਦਰਬਾਰ ਦੇ ਨਾਲ ਕੋਈ ਇੱਕ ਟਾਈਮ ਦਾ ਨਹੀਂ ਜੁੜਿਆ। ਆਹ ਹੁਣ ਇੱਕ ਥੜਾ ਬਣਾ ਦਿੱਤਾ ਇੱਕ ਇਹਨਾਂ ਨੇ, ਆਹ ਥੜਾ ਬਣਾ ਦਿੱਤਾ ਤੇ ਇਹਨੂੰ ਲੋਕਾਂ ਨੇ ਦੇਖ ਲਓ ਹੁਣ ਮੱਥੇ ਟੇਕਣੇ ਆ। ਇਸ ਥੜੇ ਦੇ ਉੱਤੇ ਹੁਣ ਦੇਖਿਓ ਚਾਦਰਾਂ ਚੜ੍ਹਨੀਆਂ, ਇਸ ਥੜੇ ਤੇ ਦੇਖਿਓ ਤੇਲ ਚੜ੍ਹਨਾ ਵਾ। ਹੁਣ ਯਾਰ ਇਹੋ ਜਿਹਾ ਵੀ ਹਿਸਾਬ ਲਾ ਲਓ ਵੀ ਤੁਹਾਨੂੰ ਇਹ ਇੱਦਾਂ ਦੇ ਲੋਕ ਵੀ ਖੜ੍ਹੇ ਆ ਵੀ ਜਿਨ੍ਹਾਂ ਨੂੰ ਚਾਲੀ ਚਾਲੀ ਤੀਹ ਤੀਹ ਸਾਲ ਇੱਥੇ ਆਉਂਦਿਆਂ ਨੂੰ ਹੋ ਗਏ ਆ, ਤੇ ਲੇਕਿਨ ਉਹਨਾਂ ਦੇ ਪਰਿਵਾਰ ਵੀ ਅੱਗੋਂ ਇਹਨਾਂ ਚੀਜ਼ਾਂ ਦੇ ਨਾਲ ਜੁੜੇ ਆ। ਵੀ ਮਾੜਾ ਜਿਹਾ ਸਮਝ ਹੀ ਲਓ ਯਾਰ ਵੀ ਠੀਕ ਆ, ਇੱਕ ਸਾਲ ਮੰਨਿਆ, ਦੋ ਸਾਲ ਮੰਨਿਆ, ਤਿੰਨ ਸਾਲ ਮੰਨਿਆ, ਵੱਧ ਤੋਂ ਵੱਧ ਵੀ ਠੀਕ ਆ, ਬੰਦਾ ਯਾਰ ਸੁਧਰ ਜਾਂਦਾ, ਵੀ ਬੰਦੇ ਨੂੰ ਸਮਝ ਆ ਜਾਂਦੀ ਆ ਵੀ ਕੁਛ ਨਹੀਂ ਮਿਲਦਾ। ਹੁਣ ਆਹ ਦੇਖੋ ਕਿੱਡਾ ਵੱਡਾ ਦਰਬਾਰ ਬਣ ਗਿਆ। ਤਾਂ ਅੱਜ ਤੋਂ ਮੈਂ ਤੁਹਾਨੂੰ ਦੱਸਦਾ ਤਕਰੀਬਨ ਅੱਜ ਤੋਂ ਵੀਹ ਸਾਲ ਪਹਿਲਾਂ ਦੀ ਗੱਲ ਆ, ਵੀਹ ਸਾਲ ਪਹਿਲਾਂ ਦੀ ਇਹ ਜਿਹੜਾ ਦਰਬਾਰ ਸੀ ਨਾ, ਇਹ ਘੱਟੋ ਘੱਟ ਵੀਹਾਂ ਕੁ ਮਰਲਿਆਂ ਦੇ ਵਿੱਚ ਹੁੰਦਾ ਸੀ, ਵੀਹਾਂ ਤੀਹਾਂ ਮਰਲਿਆਂ ਦੇ ਵਿੱਚ ਹੋਣਾ ਇਹ। ਤੇ ਦੋ ਗੁਫਾਵਾਂ ਹੁੰਦੀਆਂ ਸੀ ਇੱਥੇ, ਤੇ ਉਹਨਾਂ ਦੋ ਗੁਫਾਵਾਂ ਦੇ ਵਿੱਚ ਦੋ ਕਬਰਾਂ ਹੁੰਦੀਆਂ ਸੀਗੀਆਂ, ਤੇ ਉੱਥੇ ਲੋਕੀ ਮੱਥਾ ਟੇਕਦੇ ਸੀਗੇ। ਰੱਛ ਇੰਨਾ ਕੋਈ ਨਹੀਂ ਸੀ ਹੁੰਦਾ, ਸਿਰਫ ਰੱਛ ਹੁੰਦਾ ਸੀ ਜੇਠੇ ਵੀਰਵਾਰ ਦੇ ਵੀਰਵਾਰ। ਜੇਠੇ ਵੀਰਵਾਰ ਵੀ ਤਾਂ ਹੁੰਦਾ ਸੀ ਕਿ ਉੱਥੇ ਖੁਸਰੇ ਬਹੁਤ ਆਉਂਦੇ ਸੀਗੇ, ਬਹੁਤ ਜ਼ਿਆਦਾ ਖੁਸਰਾ ਆਉਂਦਾ ਹੁੰਦਾ ਸੀ, ਵੀ ਗੰਦ ਪਿਆ ਹੁੰਦਾ। ਵੀ ਇੰਨੀ ਗੱਲ ਆ ਵੀ ਜੇ ਪੰਜਾਹ ਮੁੰਡੇ ਆ ਤਾਂ ਪੰਜਾਹ ਉੱਥੇ ਖੁਸਰੇ ਹੀ ਹੋਣੇ ਆ, ਵੀ ਇੱਦਾਂ ਦਾ ਹੀ। ਆਹ ਜਿਹੜਾ ਦਰਬਾਰ ਆ ਥੱਲੇ ਵਾਲਾ ਇਹ ਸੀਗਾ ਵੀਹਾਂ ਕੁ ਮਰਲਿਆਂ 'ਚ ਦਰਬਾਰ, ਤੇ ਉੱਤੇ ਦਰਬਾਰ ਇੱਕ ਸੀਗਾ। ਤਾਂ ਆਹ ਜਿਹੜਾ ਖਵਾਜਾ ਪੀਰ ਦਾ ਦਰਬਾਰ ਆ, ਇਹ ਕੋਈ ਨਹੀਂ ਹੁੰਦਾ ਇੱਥੇ, ਸਿਰਫ ਤਲਾਬ ਜਿਹਾ ਹੁੰਦਾ ਸੀਗਾ। ਤੇ ਜਿੱਦਾਂ ਜਿੱਦਾਂ ਹੁਣ ਦੇਖ ਲਓ ਸਾਡੇ ਕੋਲ ਸਾਧਨ ਆਉਂਦੇ ਗਏ ਆ, ਜਿੱਦਾਂ ਜਿੱਦਾਂ ਸਾਡੇ ਇਹ ਲਾਗੇ ਛਾਗੇ ਆ ਕੇ ਆ ਚੌਂਕੀਆਂ ਲਾਉਣ ਵਾਲੇ ਆ, ਭਰਾਉਣ ਵਾਲੇ, ਇਹ ਸੰਗ ਲੈ ਕੇ ਜਾਣ ਵਾਲੇ ਆ, ਇੱਦਾਂ ਇੱਦਾਂ ਜਿੱਦਾਂ ਜਿੱਦਾਂ ਇਹ ਵਧੇ ਆ, ਸਾਡੇ ਕੋਲ ਸਾਧਨ ਵਧੇ ਆ, ਉੱਦਾਂ ਉੱਦਾਂ ਦੇਖ ਲਓ ਇਹ ਦਰਬਾਰ ਵੱਧ ਗਿਆ। ਤੇ ਇਸ ਦਰਬਾਰ 'ਤੇ ਕਬਜ਼ਾ ਕਿਹਦਾ ਵਾ? ਇਸ ਦਰਬਾਰ 'ਤੇ ਕਬਜ਼ਾ ਸਾਰਾ ਹੈਗਾ ਬ੍ਰਾਹਮਣ ਦਾ। ਇਹ ਦਰਬਾਰ ਤਾਂ ਉਹਨਾਂ ਨੇ ਬਣਾਏ ਸੀ ਇਸੇ ਕਰਕੇ ਵੀ ਜਿਹੜੇ ਮੁਸਲਮਾਨ ਹੋ ਗਏ ਆ, ਵੀ ਮੁਸਲਮਾਨ ਵੀ ਨਾਲ ਰਲ ਜਾਣ, ਵੀ ਫਿਰ ਦੁਬਾਰਾ ਵੀ ਚਲੋ ਦਸ ਦਸ ਵੀਹ ਵੀਹ ਮੱਥਾ ਟੇਕਣਗੇ ਤੇ ਰਲਣਗੇ ਹੀ ਨਾਲ ਕੁਛ ਨਾ ਕੁਛ। ਲੇਕਿਨ ਇਹਨਾਂ ਦਰਬਾਰਾਂ ਦੇ ਮੁਸਲਮਾਨ ਤਾਂ ਆਉਣ ਨਹੀਂ ਲੱਗੇ, ਲੇਕਿਨ ਉਹੋ ਹੀ ਕੰਮ ਹੋਇਆ ਵੀ ਸਿੱਖ ਤੇ ਹਿੰਦੂ ਹੀ ਇਹਨਾਂ ਨੂੰ ਮੰਨਣ ਲੱਗ ਪਏ ਆ, ਵੀ ਇਹਨਾਂ ਕਬਰਾਂ ਨੂੰ। ਮੁਸਲਮਾਨ ਦਾ ਇੱਥੇ ਕੋਈ ਕੰਮ ਨਹੀਂ। ਆਹ ਦੇਖੋ ਹੁਣ ਥੜਿਆਂ ਦੇ ਉੱਤੇ ਇਹਨਾਂ ਨੇ ਆਪ ਦੇਖੋ ਉੱਥੇ ਝੋਲੀਆਂ ਅੱਡ ਅੱਡ ਕੇ ਹੁਣ ਮੁਰਾਦਾਂ ਮੰਗਣ ਡਏ ਆ। ਉਹ ਦੇਖੋ ਇਸ ਥੜੇ ਕੋਲ ਤਾਂ ਬਾਕੀ ਵੀ ਥੜੇ ਹੀ ਬਣਾਏ ਹੋਏ ਆ।
ਇਹ ਕੰਮ ਉਹੋ ਹੀ ਕੀਤਾ ਪਿਆ, ਕਿਉਂਕਿ ਅਸੀਂ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਬੰਦੇ ਹੋਣ ਨਾ, ਉਹ ਕਦੀ ਰਾਜ ਨਹੀਂ ਕਰ ਸਕਦੇ। ਇਸੇ ਕਰਕੇ ਘੱਟ ਗਿਣਤੀ ਵਾਲੇ ਲੋਕ ਜਿਹੜੇ ਆ ਉਹ ਰਾਜ ਕਰਨ ਡਏ ਆ। ਇੱਕ ਹਿਸਾਬ ਲਾ ਲਓ ਵੀ ਜੇਲ੍ਹਾਂ ਦੇ ਵਿੱਚ ਕਿੰਨੇ ਲੋਕ ਬੈਠੇ ਆ, ਲੱਖਾਂ ਦੇ ਹਿਸਾਬ ਨਾਲ ਲੋਕ ਬੈਠੇ ਜੇਲ੍ਹਾਂ ਦੇ ਵਿੱਚ, ਤਾਂ ਹਜ਼ਾਰਾਂ ਦੇ ਗਿਣਤੀ ਦੇ ਵਿੱਚ ਉਹਨਾਂ ਤੇ ਕੌਣ ਹੁੰਦੇ ਆ? ਪਹਿਰੇਦਾਰ। ਲੇਕਿਨ ਅਗਰ ਜੇ ਜੇਲ੍ਹਾਂ ਵਾਲਿਆਂ ਦੀ ਆਪਸ ਵਿੱਚ ਬਣ ਬਣਦੀ ਹੋਵੇ ਤੇ ਪਹਿਰੇਦਾਰ ਉਹ ਜਿਹੜੇ ਹਜ਼ਾਰਾਂ ਦੇ ਵਿੱਚ ਆ, ਉਹ ਕੱਖ ਬਣ ਗਏ ਜੇਲ੍ਹਾਂ ਵਾਲੇ ਬੰਦਿਆਂ ਵਾਸਤੇ। ਇਸੇ ਕਰਕੇ ਆਪਾਂ ਵੀ ਜਿਹੜੇ ਨਾ ਬਹੁਤ ਗਿਣਤੀ ਦੇ ਵਿੱਚ ਆ, ਆਪਣੀ ਬਣਦੀ ਨੀ ਗੀ ਆਪਸ ਵਿੱਚ, ਤੇ ਇਹ ਲੋਕ ਜਿਹੜੇ ਆ ਇਹ ਸਾਡਾ ਫਾਇਦਾ ਉਠਾਉਂਦੇ ਆ। ਤੇ ਹੁਣ ਆਹ ਜਿਹੜੇ ਛੋਟੇ ਛੋਟੇ ਬੰਦੇ ਆ, ਆਹ ਦੇਖੋ ਉਹ ਥੜਿਆਂ ਨੂੰ ਮੱਥਾ ਥੜੇ ਬਣਾ ਕੇ ਤੇ ਦੁਨੀਆ ਨੇ ਵੀ ਇਹਨਾਂ ਦੇ ਮਗਰ ਲੱਗ ਲੱਗ ਕੇ ਤੇ ਫਿਰ ਥੜਿਆਂ ਨੂੰ ਮੱਥੇ ਟੇਕੀ ਜਾਣੇ ਆ। ਹੁਣ ਇੱਕ ਗੱਲ ਸਮਝ ਨਹੀਂ ਪਊਗੀ, ਆ ਜਿਹੜੇ ਦਰਬਾਰ ਆ, ਗੁਰਦੁਆਰੇ ਆ, ਇਹ ਤੇ ਮੰਦਰ ਆ, ਇਹ ਸਾਰੇ ਦੇ ਸਾਰੇ ਬ੍ਰਾਹਮਣਵਾਦ ਦੇ ਹੱਥ ਵਸ ਹੱਥ ਦੇ ਵਿੱਚ ਆ। ਇਸ ਸਾਨੂੰ ਆਪਸ ਵਿੱਚ ਲੜਾ ਕੇ ਰੱਖਣ ਡਿਆ, ਕਿਉਂਕਿ ਹੁਣ ਜਿੱਦਾਂ ਜਿੱਦਾਂ ਜਨਤਾ ਵਧੀ ਜਾਣ ਡਈ ਆ, ਤੁਹਾਡੇ ਸਾਹਮਣੇ ਜਨਤਾ ਵਧੀ ਜਾਂਦੀ, ਉੱਦਾਂ ਉੱਦਾਂ ਦਰਬਾਰ ਜਿਹੜੇ ਆ ਉਹ ਘੱਟ ਪੈਣ ਡਏ ਆ, ਕਿਉਂਕਿ ਰਸ਼ ਵੱਧ ਜਾਂਦਾ। ਇਸੇ ਕਰਕੇ ਜਿੱਦਾਂ ਜਿੱਦਾਂ ਵਧੀ ਜਾਂਦੀ ਹੈ ਇਹ ਵੱਖੋ ਵੱਖ ਕਰੀ ਜਾਂਦੇ ਆ। ਹੁਣ ਦੇਖੋ ਝਗੜਾ ਇਹਨਾਂ ਦਾ ਵੀ ਹੋਣ ਡਿਆ ਵਾ, ਰਵਿਦਾਸੀਆਂ ਦਾ ਤੇ ਸਿੱਖਾਂ ਦਾ। ਉਸ ਮਸਲੇ ਤੇ ਹੋਣ ਡਏ ਆ ਵੀ ਰਵਿਦਾਸ ਜੀ ਨੂੰ ਸਤਿਗੁਰੂ ਨਹੀਂ ਕਹਿਣਾ, ਗੁਰੂ ਨਹੀਂ ਕਹਿਣਾ ਉਸ ਮਸਲੇ ਤੇ, ਕਿਉਂਕਿ ਹੁਣ ਇਹਨਾਂ ਨੇ ਰਵਿਦਾਸੀਏ ਸਾਈਡ ਤੇ ਕਰਨੇ ਆ ਸਾਰੇ, ਇਹਨਾਂ ਨੇ ਹੁਣ ਸਾਈਡਾਂ ਤੇ ਕਰਨੇ ਆ। ਤੇ ਉਹਨਾਂ ਜਾਤਾਂ ਪਾਤਾਂ ਦੇ ਵਿੱਚੋਂ ਵੀ ਹੁਣ ਜਿਹੜੇ ਤੇਜ਼ ਆ ਬੰਦੇ, ਠੀਕ ਆ, ਗਾਉਣਾ ਗੁਣਾ ਜਾਣਦੇ ਆ ਮਾੜਾ ਮੋਟਾ, ਤੇ ਉਹ ਫੇਰ ਅੱਗੋਂ ਕਹਾਣੀਆਂ ਆਪਣੀਆਂ ਹੀ ਬਣਾ ਬਣਾ ਕੇ, ਕੁਛ ਪੜ੍ਹ ਕੇ ਪੰਡਤਾਂ ਦੀਆਂ ਕਹਾਣੀਆਂ ਉਹ ਸਾਨੂੰ ਸੁਣਾਈ ਜਾਂਦੇ ਆ, ਮੂਰਖ ਬਣਾਈ ਜਾਂਦੇ ਆ, ਵਹਿਮਾਂ ਭਰਮਾਂ ਦੇ ਵਿੱਚ ਪਾਈ ਜਾਂਦੇ ਆ ਤੇ ਚਮਤਕਾਰਾਂ ਦੇ ਨਾਲ ਜੋੜੀ ਜਾਂਦੇ ਆ। ਇਸ ਕਰਕੇ ਭਰਾਵੋ, ਕਿਸੇ ਗੁਰੂ ਨੇ, ਕਿਸੇ ਪੀਰ ਨੇ ਕੋਈ ਚਮਤਕਾਰ ਨਹੀਂ ਕੀਤਾ। ਜੋ ਕੀਤਾ ਉਹਨਾਂ ਨੇ ਗਿਆਨ ਵੰਡਿਆ ਸਿਰਫ, ਵੀ ਜੋ ਉਹਨਾਂ ਨੂੰ ਮਿਲਿਆ ਪਰਮਾਤਮਾ ਵੱਲੋਂ, ਜੋ ਮਿਲਿਆ ਉਹਨਾਂ ਨੇ ਉਹ ਵੰਡਿਆ। ਲੇਕਿਨ ਇਹ ਲੋਕ ਕੀ ਆ, ਇਹ ਆਪਣੇ ਫਾਇਦੇ ਦਾ ਕਰਕੇ, ਕਿਉਂਕਿ ਗਰੀਬ ਬੰਦੇ ਨੂੰ ਸਿਰਫ ਜਦ ਜਿਹੜਾ ਬੰਦਾ ਗੁਲਾਮ ਆ ਨਾ, ਜਿਹਦੇ ਕੋਲ ਰੋਟੀ ਖਾਣ ਨੂੰ ਹੈ ਨੀਗਾ, ਉਹ ਸਿਰਫ ਕੀ ਆ, ਉਹ ਚਮਤਕਾਰਾਂ ਨੂੰ ਮੰਨਦਾ ਵੀ ਸ਼ਾਇਦ ਚਮਤਕਾਰ ਕੋਈ ਹੋ ਜਾਏਗਾ। ਲੇਕਿਨ ਜਿਹੜੇ ਬੰਦਾ ਚੰਗੀ ਭਲੀ ਰੋਟੀ ਖਾਂਦਾ, ਜੇ ਗੱਡੀਆਂ 'ਚ ਘੁੰਮਦਾ ਨਾ, ਤਾਂ ਉਸ ਬੰਦੇ ਦਾ ਪੜ੍ਹ ਕੇ ਵੀ ਦੇਖਿਆ ਕਰੋ ਵੀ ਉਸ ਬੰਦੇ ਦੇ ਪਿੱਛੇ ਮਿਹਨਤ ਕਿੰਨੀ ਆ, ਵੀ ਕਿੰਨਾ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਘਾਲਣਾ ਘਾਲੀ ਆ।
ਹੁਣ ਇੱਥੇ ਦੇਖਿਓ, ਆਹ ਜਿਹੜਾ ਪੀਰ ਨਿਗਾਹਾ ਕਿੱਡਾ ਵੱਡਾ, ਹੁਣ ਇਹ ਬਹੁਤ ਵੱਡਾ ਦਰਬਾਰ ਬਣ ਗਿਆ। ਇਹ ਬਿਲਕੁਲ ਛੋਟਾ ਜਿਹਾ ਸੀ, ਦੋ ਕਬਰਾਂ ਸੀ ਇੱਥੇ ਵੀਹਾਂ ਕੁ ਮਰਲਿਆਂ ਦੇ ਵਿੱਚ ਸੀ। ਹੁਣ ਇੱਥੇ ਦੇਖ ਲਓ ਬਾਬੇ ਨਾਨਕ ਦਾ ਵੀ ਸਥਾਨ ਬਣਾਇਆ ਹੋਇਆ, ਬਾਬੇ ਨਾਨਕ ਦਾ ਵੀ ਇੱਥੇ ਸਥਾਨ ਬਣਿਆ ਪਿਆ। ਆਉਣ ਵਾਲੇ ਸਮੇਂ ਦੇ ਵਿੱਚ ਦੇਖ ਲਿਓ ਇਹਨਾਂ ਨੇ ਗੁਰਦੁਆਰਾ ਸਾਹਿਬ ਵੀ ਬਣਾ ਦੇਣਾ ਇੱਥੇ। ਇਹ ਕੰਮ ਹੋਣੇ ਆ, ਕਿਉਂਕਿ ਜੇ ਅਸੀਂ ਇਹਨਾਂ ਦੇ ਪਿੱਛੇ ਲੱਗੇ ਰਹੇ, ਕਿਉਂਕਿ ਆਹ ਜਿਹੜਾ ਦਰਬਾਰ ਬਣਨ ਡਿਆ ਇਹ ਕੋਈ ਪੈਸਾ ਇਹਨਾਂ ਦਾ ਨਹੀਂ ਲੱਗਣ ਡਿਆ, ਇਹ ਪੈਸਾ ਤੁਹਾਡਾ ਲੱਗਣ ਡਿਆ ਵਾ, ਲੇਕਿਨ ਕਬਜ਼ਾ ਇਹਨਾਂ ਦਾ। ਆਹ ਹੁਣ ਦਸਵੰਧ ਮੰਗਣ ਡੇ ਆ ਵੀ ਦਸਵੰਧ ਭੇਜਿਓ, ਤੇ ਲੋਕੀ ਭੇਜਦੇ ਆ। ਮੈਂ ਦੇਖਿਆ ਵੀਡੀਓ ਤੇ ਬਹੁਤ ਜ਼ਿਆਦਾ ਕਮੈਂਟ ਪੜ੍ਹੇ ਆ, ਜੈ ਪੀਰਾਂ ਦੀ, ਜੈ ਬਾਬੇ ਦੀ, ਬਸ ਉਹੋ ਹੀ ਕਰੀ ਜਾਂਦੇ ਆ। ਇਹ ਸਾਰੇ ਦਾ ਸਾਰਾ ਇਹ ਬ੍ਰਾਹਮਣਵਾਦ ਆ, ਜਿਹਨੇ ਹਮੇਸ਼ਾ ਸਾਨੂੰ ਮੁਸਲਮਾਨ ਆਉਣ ਤੋਂ ਪਹਿਲਾਂ, ਮੁਗਲਾਂ ਤੋਂ ਪਹਿਲਾਂ ਵੀ ਹਿਸਾਬ ਲਾ ਲਓ ਵੀ ਜਿਹਨੇ ਸਾਨੂੰ ਹਮੇਸ਼ਾ ਗੁਲਾਮ ਰੱਖਿਆ। ਫਿਰ ਇਹਨੇ ਮੁਸਲਮਾਨਾਂ ਦੇ ਨਾਲ ਰਲ ਕੇ ਆ ਜਿਹੜੇ ਪੀਰ ਆ, ਪੀਰ ਪੈਗੰਬਰ ਆ ਜਿਹੜੇ ਬਣਾਏ ਆ, ਮੁਸਲਮਾਨਾਂ ਨੇ ਤਾਂ ਕੋਈ ਪੀਰ ਬਰਦਾਸ਼ਤ ਹੀ ਨਹੀਂ ਕੀਤਾ, ਮੁਸਲਮਾਨਾਂ ਨੇ ਸੂਲੀ ਦਿੱਤੀ ਆ। ਜਾਂ ਤੁਸੀਂ ਦੇਖਦੇ ਹੀ ਆ ਮਨਸੂਰ, ਉਹਨੇ ਕਿਹਾ ਸੀ ਨਾ ਅਨਲ ਹੱਕ, ਤੇ ਅਗਲੇ ਨੇ ਟੁੱਕ ਕੇ ਰੱਖ ਦਿੱਤਾ, ਸੂਲੀ ਦਿੱਤੀ ਆ। ਤੇ ਲੇਕਿਨ ਇਹ ਜਿਹੜੇ ਪੀਰ ਆ, ਇਹ ਉਹ ਪੀਰ ਆ ਵੀ ਜਿਹੜੇ ਮੁਗਲਾਂ ਦੇ ਟਾਈਮ ਦੇ ਆ। ਹਿੰਦੂ ਤੇ ਮੁਗਲ ਇਹੋ ਇਹ ਇਕੱਠੇ ਰਾਜ ਕਰਦੇ ਸੀ, ਇਕੱਠੇ ਰਲ ਕੇ। ਇਹਨਾਂ ਦੇ ਘਰਾਂ 'ਚ ਧੀਆਂ ਵਿਆਹੀਆਂ ਸੀਗੀਆਂ, ਇਹਨਾਂ ਦੀਆਂ ਆਪਸ ਵਿੱਚ ਰਿਸ਼ਤੇਦਾਰੀਆਂ ਸੀਗੀਆਂ, ਇਹ ਇਕੱਠੇ ਰਾਜ ਕਰਦੇ ਸੀਗੇ। ਤੇ ਉਸ ਟਾਈਮ ਫਿਰ ਸੰਤ ਕਬੀਰ ਜੀ, ਰਵਿਦਾਸ ਜੀ ਤੇ ਬਾਬੇ ਨਾਨਕ ਨੇ ਇਹਨਾਂ ਦੇ ਖਿਲਾਫ ਫਿਰ ਕਦਮ ਉਠਾਏ ਸੀਗੇ। ਤੇ ਅੱਜ ਇਹਨਾਂ ਲੋਕਾਂ ਨੇ, ਇਸ ਪੁਜਾਰੀ ਨੇ ਦੇਖ ਲਓ, ਉਹ ਬਾਬਾ ਨਾਨਕ ਵੀ, ਕਬੀਰ ਵੀ ਤੇ ਰਵਿਦਾਸ ਵੀ ਅਗਲਿਆਂ ਨੇ ਥੜਿਆਂ ਤੇ ਬਿਠਾ ਲਏ ਆ ਮੂਰਤੀਆਂ ਬਣਾ ਕੇ, ਤੇ ਉਹਨਾਂ ਨੂੰ ਵੀ ਪੂਜਣ ਲਾ ਦਿੱਤਾ।
ਆਹ ਦੇਖੋ, ਇੱਕ ਪਾਸੇ ਤੇ ਇਹ ਥੜਾ ਬਣਾ ਕੇ ਤੇ ਮੁਰਾਦਾ ਮੰਗਵਾਈ ਜਾਂਦੇ ਆ, ਤੇ ਦੂਸਰੇ ਪਾਸੇ ਇਹ ਥੜਾ ਮਰਵਾ ਬਣਵਾ ਕੇ ਤੇ ਜੁੱਤੀਆਂ ਮਰਵਾਈ ਜਾਂਦੇ ਆ। ਅਸੀਂ ਮੂਰਖ ਬਣੀ ਜਾਂਦੇ ਆ ਤੇ ਸਾਨੂੰ ਇਹ ਬਣਾਈ ਜਾਂਦੇ ਆ। ਭਰਾਵੋ, ਇਹਨਾਂ ਲੋਕਾਂ ਕੋਲੋਂ ਬਚੋ।